ਜੀ, ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਹਦੇ ਤਹਿਤ ਸਾਡੇ ਮਾਣਯੋਗ ਡੀਜੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ, ਸਾਡੇ ਡੀਆਈਜੀ ਸਾਹਿਬ ਸ਼੍ਰੀ ਸਨੇਹਦੀਪ ਸ਼ਰਮਾ ਜੀ ਆਈਪੀਐਸ ਔਰ ਸਾਡੇ ਐਸਐਸਪੀ ਸਾਹਿਬ ਸਰਦਾਰ ਗੁਰਮੀਤ ਸਿੰਘ ਜੀ, ਉਹਨਾਂ ਦੀ ਟੀਮ ਇੰਚਾਰਜ ਸੀਆਈਏ ਸਮੇਤ ਪੈਂਹਠ ਬਟਾਲੀਅਨ ਬੀਐਸਐਫ ਦੇ ਜਵਾਨ, ਇਹਨਾਂ ਨੇ ਬਜੀਦਾ ਪਿੰਡ ਹੈ ਇੱਕ ਚੱਕ ਬਜੀਦਾ, ਉੱਥੋਂ ਢਾਣੀ ਮੀਰ ਸਿੰਘ ਨੂੰ ਇੱਕ ਰਸਤਾ ਜਾਂਦਾ ਹੈ, ਉੱਥੇ ਗਸ਼ਤ ਦੇ ਦੌਰਾਨ ਇਹਨਾਂ ਨੇ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਤੇ ਉਹਨਾਂ ਦੇ ਪਾਸੋਂ ਜਿਹੜੀ ਹੈ ਪੰਜ ਸੌ ਪੈਂਤੀ ਗ੍ਰਾਮ ਹੈ ਜਿਹੜੀ ਹੈਰੋਇਨ ਬਰਾਮਦ ਕਰਾਈ ਗਈ ਹੈ। ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਦੋਵਾਂ ਨੂੰ ਰਿਮਾਂਡ ਹਾਸਲ ਕੀਤਾ ਗਿਆ ਔਰ ਰਿਮਾਂਡ ਹਾਸਲ ਕਰਨ ਤੋਂ ਬਾਅਦ ਜਦੋਂ ਦੁਬਾਰਾ ਪੁੱਛਗਿੱਛ ਕੀਤੀ ਤਾਂ ਉਹਨਾਂ ਦੇ ਪਾਸੋਂ ਪੰਜ ਸੌ ਸੱਠ ਗ੍ਰਾਮ ਹੈਰੋਇਨ ਹੋਰ ਬਰਾਮਦ ਹੋਈ ਹੈ। ਇਸ ਤੋਂ ਇਲਾਵਾ ਇੱਕ ਮੈਗਜ਼ੀਨ ਔਰ ਇੱਕ ਜਿਹੜਾ ਹੈ ਰਾਉਂਡ ਜ਼ਿੰਦਾ ਨੌਂ ਐਮ ਐਮ ਦਾ ਉਹਨਾਂ ਦੇ ਪਾਸੋਂ ਬਰਾਮਦ ਹੋਇਆ। ਇਹ ਜਿਹੜੇ ਦੋ ਨੌਜਵਾਨ ਨੇ, ਇਹਨਾਂ ਦੇ ਵਿੱਚੋਂ ਇੱਕ ਦਾ ਨਾਂ ਸੰਦੀਪ ਸਿੰਘ ਹੈ ਉਰਫ ਨੈਬੂ ਤੇ ਦੂਸਰੇ ਦਾ ਨਾਂ ਗੁਰਪ੍ਰੀਤ ਸਿੰਘ ਹੈ ਉਰਫ ਗੋਰੀ। ਇਹ ਬਸਤੀ ਕੇਰਾਂ ਵਾਲੀ, ਥਾਣਾ ਸਦਰ ਜਲਾਲਾਬਾਦ ਦੇ ਨੇ, ਜਿਨ੍ਹਾਂ ਦੀ ਉਮਰ ਹੈ ਜਿਹੜੀ ਤਕਰੀਬਨ ਵੀਹ ਸਾਲ ਦੇ ਕਰੀਬ ਹੈ।
ਇਹ ਸਰ ਆਪਸ ਦੇ ਵਿੱਚ ਕੀ ਲੱਗਦੇ ਨੇ?
ਆਪਸ ਦੇ ਵਿੱਚ ਇਹ ਇੱਕ ਦੂਸਰੇ ਦੇ ਜਾਣ ਪਛਾਣ ਵਾਲੇ ਨੇ ਜੀ, ਕਿਉਂਕਿ ਦੋਵੇਂ ਇੱਕ ਪਿੰਡ ਦੇ ਨੇ, ਆਪਸ ਦੇ ਵਿੱਚ ਮਿੱਤਰਚਾਰਾ ਜੀ ਇਹਨਾਂ ਦਾ।
ਇਹ ਕੰਟੈਕਟ ਕਿਵੇਂ ਆਏ ਸਰ ਆਪਸ ਦੇ ਵਿੱਚ, ਇਹ ਕੁਝ ਸਾਹਮਣੇ ਆਇਆ ਜੀ?
ਨਹੀਂ, ਆਪਸ ਦੇ ਵਿੱਚ ਪਿੰਡ 'ਚ ਰਹਿੰਦੇ ਨੇ ਜੀ, ਇੱਕ ਦੂਸਰੇ ਨੂੰ ਜਾਣਦੇ ਆ। ਮਾੜੇ ਅਨਸਰਾਂ ਦੇ ਧੱਕੇ ਚੜ੍ਹ ਕੇ ਇਸ ਤਰੀਕੇ ਦੀਆਂ ਕਾਰਵਾਈਆਂ ਨੂੰ ਅੰਜਾਮ ਦਿੰਦੇ ਆ ਜੀ।
ਪੁਲਿਸ ਨੂੰ ਸੂਚਨਾ ਕਿਵੇਂ ਮਿਲੀ, ਮਤਲਬ ਪੁਲਿਸ ਇਹਨਾਂ ਤੱਕ ਕਿਵੇਂ ਪਹੁੰਚੀ?
ਇਹ ਜੀ ਜਿਹੜੀ ਸਾਡੇ ਬੀਐਸਐਫ ਦੇ ਕਾਊਂਟਰ ਪਾਰਟਸ ਨੇ ਤੇ ਜਿਹੜੀ ਸਾਡੀ ਸੀਆਈਏ ਦੀ ਟੀਮ ਹੈ, ਇਸ ਤੋਂ ਇਲਾਵਾ ਜਿਹੜੀ ਬਾਰਡਰ ਪੈਟਰੋਲਿੰਗ ਵੀ ਅਸੀਂ ਲਾਈ ਹੋਈ ਹੈ, ਉਹ ਸਾਰੇ ਉੱਥੇ ਮੁਸਤੈਦ ਰਹਿੰਦੇ ਆ ਤੇ ਅਕਸਰ ਹੀ ਚੈਕਿੰਗ ਕਰਦੇ ਰਹਿੰਦੇ ਆ ਤੇ ਚੈਕਿੰਗ ਦੇ ਦੌਰਾਨ ਹੀ ਇਹਨਾਂ ਨੂੰ ਜਿਹੜਾ ਸਾਂਝੇ ਤੌਰ ਤੇ ਜਿਹੜਾ ਇਹ ਯਤਨ ਕੀਤਾ ਗਿਆ ਸੀ, ਉਹਦੇ ਦੌਰਾਨ ਸਫਲਤਾ ਹਾਸਲ ਹੋਈ ਹੈ।
ਇਹ ਕਿੰਦੇ ਤੇ ਸੀਗੇ ਸਰ?
ਇਹ ਪੈਦਲ ਹੀ ਸੀਗੇ ਜੀ।
ਤੇ ਇਹਨਾਂ ਤੋਂ ਸਰ ਜਿਹੜੀ ਰਿਕਵਰੀ ਹੋਈ ਹੈ, ਕੁਝ ਇਹ ਸਾਹਮਣੇ ਆ ਪਾਇਆ ਵੀ ਇਹਨਾਂ ਨੇ ਕਿਵੇਂ ਮੰਗਵਾਈ, ਕਿੱਥੋਂ ਲਿਆਂਦੀ ਹੈ, ਪਾਕਿਸਤਾਨ ਤੋਂ ਆਈ ਹੈ?
ਐਕਚੁਅਲੀ ਜੀ ਇਹ ਕੱਲ ਹੀ ਅਰੈਸਟ ਹੋਏ ਤੇ ਅੱਜ ਇਹ ਰਿਮਾਂਡ ਤੇ ਆਏ ਹੈ। ਕੱਲ ਪੇਸ਼ ਕਰਨ ਤੋਂ ਬਾਅਦ ਇਹ ਡਿਊਰਿੰਗ ਇੰਟਰੋਗੇਸ਼ਨ ਇਹਨਾਂ ਤੋਂ ਹੋਰ ਬਹੁਤ ਸਾਰੇ ਜਿਹੜੇ ਹਲੇ ਖੁਲਾਸੇ ਹੋਣੇ ਆ ਤੇ ਉਸ ਤੋਂ ਬਾਅਦ ਤੁਹਾਡੇ ਸਾਹਮਣੇ ਆ ਗਏ। ਇਸ ਤੋਂ ਬਾਅਦ ਅਸੀਂ ਦੁਬਾਰਾ ਇਹਨਾਂ ਦੀ ਫਿਰ ਇੰਟਰੋਗੇਸ਼ਨ ਕਰਾਂਗੇ ਤੇ ਜਿਹੇ ਜਿਹੀ ਵੀ ਕੋਈ ਹੋਰ ਗੱਲਬਾਤ ਹੋਈ, ਉਹ ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤੀ ਜਾਊਗੀ।
ਕਿੰਨੇ ਦਿਨ ਦੇ ਰਿਮਾਂਡ ਤੇ ਨੇ ਸਰ ਇਹ?
ਇਹ ਤਿੰਨ ਦਿਨ ਦੇ ਰਿਮਾਂਡ ਤੇ ਨੇ ਜੀ ਫਿਲਹਾਲ ਸਾਡੇ ਕੋਲ।
ਪਰ ਇਹ ਚੀਜ਼ ਇਹ ਚੀਜ਼ ਸਰ ਇਹ ਨਹੀਂ ਮਤਲਬ ਕਲੀਅਰ ਹਾਲੇ ਕਿ ਜਿਹੜੀ ਹੈਰੋਇਨ ਹੈ ਡਰੋਨ ਰਾਹੀਂ ਆਈ ਹੈ ਜਾਂ ਕਿਵੇਂ ਆਈ ਹੈ?
ਦੇਖੋ ਜੀ, ਜ਼ਾਹਰਾ ਦੇ ਤੌਰ ਤੇ ਇਹ ਤਾਂ ਹੈ ਨਹੀਂ ਵੀ ਇਹ ਇਹਨਾਂ ਨੇ ਪੈਦਾ ਕਰ ਲਈ, ਆਈ ਤਾਂ ਕਿਤੋਂ ਹੈ।
This is part of investigation ਤੇ ਇਹਦੇ ਬਾਰੇ ਬਿਲਕੁਲ ਹੀ ਕਲੀਅਰ ਕਰਕੇ ਤੁਹਾਨੂੰ ਜਾਣਕਾਰੀ ਦਿੱਤੀ ਜਾਊ।
ਇਹ ਬਹੁਤ ਘੱਟ ਉਮਰ ਦੇ ਨੇ ਸਰ ਨੌਜਵਾਨ, ਜਿਹੜੇ ਤੁਸੀਂ ਦੱਸ ਰਹੇ ਹੋ ਕਿ ਵੀਹ ਸਾਲ ਉਮਰ ਹੈ, ਵੀਹ ਸਾਲ ਦੀ ਉਮਰ ਦੇ ਵਿੱਚ ਇੱਕ ਕਿਲੋ ਹੈਰੋਇਨ ਮੰਗਵਾ ਲਈ।
ਨਹੀਂ, ਜਿਹੜਾ ਇਹਨਾਂ ਦੇ ਵਿੱਚ ਦੋਸ਼ੀ ਹੈ ਸੰਦੀਪ ਸਿੰਘ ਹੈ ਜੀ, ਇਹਦੇ ਖਿਲਾਫ ਆਲਰੇਡੀ ਪਹਿਲਾਂ ਵੀ ਇੱਕ ਅ, ਅ, ਲੁੱਟ ਖੋਹ ਦਾ ਮੁਕੱਦਮਾ ਦਰਜ ਹੈ। ਉਹਦੀ ਜਿਹੜੀ ਨੇਚਰ ਹੈ ਉਹ ਕੋਈ ਬਹੁਤੀ ਅੱਛੀ ਨਹੀਂ ਹੈ ਜੇਕਰ ਅਸੀਂ ਉਹਦਾ ਸਾਬਕਾ ਰਿਕਾਰਡ ਦੇਖੀਏ। ਜਿਹੜਾ ਦੂਸਰਾ ਲੜਕਾ ਹੈ, ਉਹਦੇ ਖਿਲਾਫ ਕੋਈ ਮੁਕੱਦਮਾ ਤਾਂ ਦਰਜ ਨਹੀਂ ਹੈ, ਬਟ ਇਹ ਦੋਵੇਂ ਆਪਸ ਦੇ ਵਿੱਚ ਦੋਸਤ ਨੇ ਤੇ ਦੋਸਤੀ ਦੇ ਵਿੱਚ ਹੀ ਇਹਨਾਂ ਨੇ ਸਾਰਾ ਕੁਝ ਪੁੱਠਾ ਸਿੱਧਾ ਜਿਹੜਾ ਕੰਮ ਕੀਤਾ ਜੀ।
ਇਹ ਕੰਮ ਕਾਰ ਵੈਸੇ ਕੀ ਕਰਦੇ ਨੇ ਸਰ? ਕੋਈ ਪਤਾ ਨਹੀਂ, ਪੜ੍ਹਾਈ ਕਰਦੇ?
ਨਹੀਂ ਜੀ, ਇਹ ਲੇਬਰ ਕਲਾਸ ਦੇ ਬੱਚੇ ਨੇ, ਕੋਈ ਕੰਮ ਕਾਰ ਨਹੀਂ ਕਰਦੇ ਜੀ।